ਨੇ ਮੌਤ ਦਾ ਛਿਲਾ ਗਾਡਰ ਚੁੱਕਿਆ ਵਾ ਤੇ ਐਂ ਬਿਲਕੁਲ ਕੈਬਨ ਦੇ ਉੱਤੇ ਆ ਗਿਆ। ਉਹ ਬੰਨੇ ਖੜਨੀ ਆ ਤੇ ਉਹ ਕਰੇਨ ਬੈਠੀ ਪੂਰੀ ਚੈਨ ਥੱਲੇ ਆ ਦੱਬੀ ਪਈ। ਕੀ ਕਰੇ ਬੰਦਾ? ਹਾਂ, ਕੀ ਕਹਿੰਦੇ?
ਮਿੱਤਰੋ, ਜਿਹੜੀ ਆਪਾਂ ਟੈਂਕੀ ਲੈ ਕੇ ਗਏ ਸੀ, ਉਹ ਲੀਕ ਹੋਈ। ਇਹਨੂੰ ਜਾਂਦੇ ਹੁਣ ਵਟਾਉਣ। ਕੀ ਮਾਹੌਲ ਚੱਲ ਬਣਦਾ ਦੇਖਦੇ ਆ। ਚੱਲ ਵੀ ਆ, ये क्यों रखा ग्रेडर?
बिल्डर ला के रखा है।
क्यों?
पता नहीं क्या करना है।
तो उसको पूछना चाहिए था ना, क्या करना है इसको? चलता नहीं है?
पता ना, रखा है, कहाँ सिलेंडर रखना है हमको। अब क्या करना है?
बताया नहीं है कि अमेज़न के जंगल। ਮੀਂਹ ਹੋ ਗਿਆ ਹੁਣ ਮਿੱਤਰੋ, ਇੱਥੇ ਸ਼ੁਰੂ ਹੋਣੇ ਹਟਿਆ ਕਰਨਾ ਬਸ, ਆ ਗਿਆ ਤੇ ਗਿਆ ਤੇ ਆ ਗਿਆ ਤੇ ਗਿਆ। ਇਹ ਹੁਣ ਚੱਲਣਾ 2 ਮਹੀਨੇ ਲਗਾਤਾਰ ਇਹੀ ਕੰਮ। ਤੇ ਇਹਦਾ ਰੇਨਕੋਟ ਲੈਣੇ ਪੈਣੇ ਆ, ਲਏ ਆ ਆਪਾਂ। ਹੁਣ ਪਾ ਕੇ ਜਾਇਆ ਕਰਾਂਗੇ। ਇਹ ਦੇਖ, ਪੈਟਰੋਲ ਲੈ ਕੇ ਜਾ ਰਹਾ। ਇਹ ਦੇਖੋ ਕਿੱਧਰ ਹੀ ਜੰਗਲੀ ਜੰਗਲ, ਪੱਥਰ ਹੈ, ਪਹਾੜ ਹੈ, ਕੱਟ ਕੱਟ ਕੇ ਬਿਲਡਿੰਗਾਂ ਬਣਾਈ ਜਾਂਦੇ ਆ। ਆਪਾਂ ਸੈਕਟਰ ਚੱਲੇ ਆ, 17 ਸੈਕਟਰ ਹੈ ਨਾ ਇਹ, ਕਿ 7 ਸੈਕਟਰ? 17 ਸੈਕਟਰ ਥਾ। 17 ਸੈਕਟਰ ਚੱਲੇ ਆ, ਉੱਥੋਂ ਟੈਂਕੀ ਵਟਾਉਣੀ ਆ ਆਪਾਂ। ਟੈਂਕੀ ਵਟਾ ਕੇ ਤੇ ਫਿਰ ਆਪਾਂ ਇੱਥੇ ਲਿਆਉਣੀ, ਫਿਰ ਇੱਥੇ ਟੂਟੀ ਲਵਾਉਣੀ, ਟੂਟੀ ਲਵਾ ਕੇ ਤੇ ਫਿਰ ਆਪਾਂ ਜਾਣਾ ਪਲਾਂਟ 'ਚ। ਮੈਂ ਤਾਂ ਰੂਮੇ ਉੱਧਰ ਜਾਣਾ, ਇਹਨਾਂ ਪਲਾਂਟ 'ਚ ਜਾਣਾ। ਤੇ ਬਾਕੀ ਕਰਦੇ ਆ ਗੱਲਬਾਤ ਜਿਹੜੀ। आराम से चलो भैया। ये उठा ले, वो टैंकी बड़ी उठा ले। ਜੱਟ ਲਲਕਾਰੇ ਮਾਰਦਾ, ਟੀਮ ਵੈਰੀਆਂ ਦੀ ਫਿਰ। ਆ ਪਿੰਡ 'ਚ ਜਾ ਗਏ ਆਪਾਂ। ਜੱਟ ਲਲਕਾਰੇ ਮਾਰਦਾ। ਕੋਈ ਕੋਨੀ। ਚਲੋ ਵੀ ਮਿੱਤਰੋ, ਮਿਲਦੇ ਆ ਟੈਂਕੀ। ਉਹ ਵੀ ਮਿੱਤਰੋ, ਟੈਂਕੀ ਲੈ ਕੇ ਆ ਗਏ ਹੁਣ ਆਹ ਵਾਲੀ। ਤੇ ਟੂਟੀ ਲਵਾਉਣੇ ਇਹਨੂੰ ਇੱਥੇ ਦੁਕਾਨ ਤੋਂ। ਕੀ ਮਾਹੌਲ ਚੱਲ ਬਣਦਾ ਦੇਖਦੇ, ਟੂਟੀ ਲਵਾ ਕੇ ਫਿਰ ਮਿਲਦੇ ਆ। ਆ ਬਈ ਟੂਟੀ, ਇਹ ਵਾਲੀ ਟੂਟੀ ਲਾਉਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਆਪਾਂ ਪੜ੍ਹਨ ਲੱਗ ਪਏ ਹੁਣ। ਕਿਤਾਬਾਂ ਲਈਆਂ ਆਪਾਂ ਚਾਰ, ਸਮਾਜਿਕ ਸਿੱਖਿਆ ਦੀ, ਵਾਤਾਵਰਨ ਦੀ ਤੇ ਸਰੀਰਕ ਸਿੱਖਿਆ ਦੀ ਤੇ ਪੰਜਾਬੀ ਦੀ। ਚਾਰ ਕਿਤਾਬਾਂ ਲੈ ਕੇ ਆਪਾਂ ਚੱਲੇ ਪੜ੍ਹਨ। ਤੇ ਗੱਡੀ ਆਪਣੀ ਆ ਗਈ। ਅੱਜ ਦਿਨੇ ਚੱਲੇ। ਕਿੱਡੀ ਛੇਤੀ ਲਾਇਆ ਵੇ ਵੀ ਹੋਰ ਨਾ ਕੋਈ ਚਾਰਜ ਲਾ।
ਲੈ।
ਜਿਹਦਾ ਜ਼ਿਆਦਾ ਹੋਊਗਾ ਉਹ ਹੀ ਲਾਊਗਾ।
ਮੇਰਾ।
ਕਿੰਨਾ?
ਕਿੰਨਾ ਤੇਰਾ?
42। ਇੱਕ ਮਿੰਟ ਮੈਨੂੰ ਵੇਖ ਲੈਣ। ਕਿੰਨਾ? ਓਹੋ, 31।
ਰਹਿਣ ਲੈਂਦੇ, 60 ਹੋ ਜੂ।
ਲਾ ਲਾ। ਆਹੋ, ਲੈਂਦੇ ਤੇ। ਚਲੋ ਵੀ ਮਿੱਤਰੋ, ਆ ਜਾਓ, ਚੱਲਦੇ ਆਂ ਡਿਊਟੀ, ਮਿਲਦੇ ਆਂ ਤੁਹਾਨੂੰ। ਦਾੜ੍ਹੀ ਨੂੰ ਤੇਲ ਨਹੀਂ ਲਾਇਆ, ਚੇਤਾ ਭੁੱਲ ਗਿਆ। ਵੀ ਮਿੱਤਰੋ, ਇੱਥੇ ਆਪਾਂ ਦੇਖਣ ਆਏ ਆ ਕਿ ਨਵਾਂ ਪੁਲ ਬਣਨਾ।
ਇਸੇ ਰੋਡ ਦੇ ਉੱਤੇ।
ਐਸੇ ਰੋਡ ਦੇ ਉੱਤੇ ਉੱਤੇ ਬਣਨਾ ਵਾ। ਅਜੇ ਇੱਧਰ ਕੋਈ ਪੀਅਰ ਕੈਪ ਕੁਛ ਕੋਈ ਤਿਆਰ ਨਹੀਂ ਹੋਇਆ। ਗਾਡਰ ਉੱਥੇ ਹੀ ਬਣਦਾ, ਉੱਥੋਂ ਹੀ ਗਾਡਰ ਆਉਣੇ ਆ। ਤੇ ਦੋ ਗਾਡਰ ਆਇਆ ਕਰਨਗੇ ਇੱਕ ਰਾਤ ਦੇ ਵਿੱਚ।
ਫਾਟਾ।
ਤੇ ਆਹ ਜਿਹੜਾ ਸਕੂਲ ਹੈ, ਇੱਥੋਂ ਅਗਾੜੀ ਜਾ ਕੇ ਉਤਰਨਾ।
ਆਵੇ ਤੇ ਸਕੂਲ ਹੈਗਾ।
ਆਹ ਸਕੂਲ ਦੀ ਨਿਸ਼ਾਨੀ ਰੱਖਣੀ ਪੈਣੀ, ਇੱਥੋਂ ਅਗਾੜੀ ਜਾ ਕੇ ਉਤਰਨਾ।
ਤੁਰਕ ਵਿਹਾਰ।
ਸਰਕਾਰੀ ਸਕੂਲ। ਤੇ ਇਹ ਸਾਡਾ ਡਰਾਈਵਰ ਆ, ਇਹਨੂੰ ਰਾਹ ਦਾ ਪਤਾ ਨਹੀਂ ਲੱਗਦਾ, ਭਾਵੇਂ 10 ਵਾਰ ਇੱਕ ਰਾਹ ਤੇ ਲੈ ਜਾਓ।
659 ਕਿਲੋਮੀਟਰ ਆ ਇੱਥੋਂ।
ਕੀ? ਆਹੋ, ਮੈਂ ਤੈਨੂੰ ਕਹਿੰਦਾ ਬਾਬਾ ਲੰਮਾ ਪੈ ਜਾਂਦਾ ਇੱਥੋਂ, ਆਪਾਂ ਹੈ ਤੇ ਭਾਵੇਂ ਮਹਾਰਾਸ਼ਟਰ ਦੇ ਆ।
ਮਹਾਰਾਸ਼ਟਰ ਹੈ ਬੜਾ ਤਗੜਾ।
ਹਾਂ, ਬਹੁਤ ਤਗੜਾ ਏਰੀਆ।
ਗੁਜਰਾਤ, ਮਹਾਰਾਸ਼ਟਰ ਵੱਡੀਆਂ ਸਟੇਟਾਂ।
ਇਹ ਤਾਂ ਜਿਹਨੂੰ ਜਿਹਦੇ ਜੀ ਕਰਦਾ ਗੱਡੀ ਘੁਮਾ ਦਿੰਦਾ, ਕੋਈ ਨਹੀਂ ਦੇਖਦਾ।
ਹੈਗਾ, ਕੱਟ ਹੈਗੇ ਨਾ, ਕੱਟ ਦੇ ਉੱਤੇ ਗੱਡੀ ਘੁਮਾਉਣੀ। ਕੱਟ ਨਾ ਹੋਵੇ ਫਿਰ ਚੱਲ ਗਏ।
ਆਹ ਤੇ ਕੱਟ, ਇਹ ਛੋਟਾ ਰੋਡ ਫਿਰ। ਜਿਹਦੀ ਅਸੀਂ ਆਏ ਆ, ਉਹ ਰੋਡ ਵੱਡਾ ਸੀ।
ਇਹੋ ਜਿਹਾ ਰੋਡ ਆ, ਇੱਥੋਂ ਇੰਨਾ ਕੁ ਰੋਡ ਛੋਟਾ ਵਾ। ਅਗਾੜੀ ਫੇਰ ਰੋਡ ਵੱਡਾ ਡਬਲ ਨਹੀਂ ਹੋ ਜਾਂਦਾ ਅਗਾੜੀ।
ਹਾਂ, ਯੈਸ, ਪਨਵੇਲ 8 ਕਿਲੋਮੀਟਰ।
बारिश है, ये पत्थर का रोड है, दूसरा सीमेंट वाला इसमें नहीं दिखाई देगा।
ਹਾਂ।
वो डामर वाला रोड देखो, उसमें पड़ रहा है, देखो बारिश।
ਇਹ ਰੇਲਵੇ ਲਾਈਨ ਵੀ ਪਾਰ ਕਰਨੀ ਆ, ਇੱਥੇ ਆਉਣਗੀਆਂ ਵੱਡੀਆਂ ਕਰੇਨਾਂ।
ਇੱਥੇ ਆਉਣੀਆਂ।
ਬਾਕੀ ਗਾਡਰ ਕਰਾਂਗੇ ਆਪਾਂ, ਜੇ ਆਪਾਂ ਰਹੇ ਤੇ ਤਬ ਤਾਂ ਗਾਡਰ ਕਰਾਂਗੇ।
ਦੇਖੋ, ਕੱਟ ਤੇ ਜਗ੍ਹਾ ਜਗ੍ਹਾ ਤੇ ਦਿੱਤੇ, ਜੇ ਬੰਦਾ ਗਲਤ ਵੀ ਆ ਜਾਏ। ਤੇਰੀ ਭਲੀ।
ਤੇਰੀ ਭਲੀ, ਤੇਰੀ ਭਲੀ, ਤੇਰੀ ਭਲੀ, ਤੇਰੀ ਭਲੀ, ਤੇਰੀ ਭਲੀ।
ਪੁਰਾਣੀ ਲੱਕੜ ਦਾ ਬੜਾ ਕੰਮ ਚੱਲਦਾ ਯਾਰ।
ਬਹੁਤ, ਬਹੁਤ ਕੰਮ ਚੱਲਦਾ ਇੱਧਰ।
ਉਹ ਰਿਪੇਅਰ ਕਰ ਕਰ ਦੇਈ ਜਾਂਦੇ ਦਰਵਾਜ਼ੇ।
ਲੱਕੜਾਂ ਹੀ ਲੱਕੜਾਂ ਇੱਧਰ ਸਾਂ।
ਲੱਕੜਾਂ ਹੀ ਲੱਕੜਾਂ ਦਾ ਇਹ ਦਰਵਾਜ਼ਾ।
ਜਿਹੜੀ ਚੀਜ਼ ਆਪਾਂ ਤੁਹਾਨੂੰ ਕਿਹਾ ਲਵਾਂਗੇ ਤਾਂ ਉਹ ਤੇ ਫਿਰ ਮਾਰਕੀਟ ਲੰਘ ਗਏ ਆਪਾਂ।
ਕੀ?
ਸਟੈਂਡ।
ਸਟੈਂਡ।
ਉਹ ਸਗੋਂ ਉੱਥੇ
ਸਟੈਂਡ, ਇਹ ਵੀ ਗੈਰੇਜ ਹੈਗੀ ਇੱਕ।
ਇਹ
ਇਹ ਮਹਿੰਦਰਾ ਵਾਲਿਆਂ ਦੀ ਏਜੰਸੀ ਹੈ।
ਮਹਿੰਦਰਾ की एजेंसी इधर भी है, बाई चांस काम करवाना।
ਇੱਧਰ ਜ਼ਿਆਦਾ ਇੱਦਾਂ ਟ੍ਰੈਫਿਕ ਆ।
हाँ, ਇੱਥੇ ਬਹੁਤ ਜ਼ਿਆਦਾ ਜਾਮ ਹੈ, ਇੱਥੇ ਨਹੀਂ ਆਉਣਾ ਹੈਗਾ।
ਇੱਥੇ ਨਹੀਂ ਮਿਲਣੀ ਤੁਹਾਨੂੰ ਪਰਮਿਸ਼ਨ।
ਅਪਾਇੰਟਮੈਂਟ ਦੇ ਹਿਸਾਬ ਨਾਲ ਨਿਕਲ ਜਾਂਦੇ।
ਅਪਾਇੰਟਮੈਂਟਸ ਮਿਲਣੀ ਨਹੀਂ।
ਗੱਡੀਆਂ ਦਾ ਢਾਬਾ ਹੈਗਾ।
ਮਿਲਣੀ ਉਹੀ ਆ ਜਿਹੜਾ ਆਪਾਂ ਪਹਿਲਾਂ।
ਹੈ ਬਾਈ, ਇਹ ਹੋਰ ਹੀ।
ਹੋਰ ਆ। ਚਲ ਠੀਕ ਆ, ਕੋਈ ਗੱਲ ਨਹੀਂ। ਹੈਂ, ਇਹਨੇ ਸਕੂਟਰੀ ਦੇ ਹੂਟਰ ਲਵਾਇਆ ਹੈ, ਕੂੰ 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 ਕੂੰ। ਇਹ ਇੱਥੋਂ ਦੀਆਂ ਬੱਸਾਂ ਆ ਗਈਆਂ, ਸਰਕਾਰੀ ਬੱਸਾਂ।
ਆਹ ਬੱਲੇ।
ਬਿਲਕੁਲ ਧਿਆਨ ਨਾਲ ਦੇਖਿਓ, ਇਹਦੇ 'ਚ ਬੈਠਾ ਮੈਂ, ਬੱਲੇ ਬੱਲੇ ਬੱਲੇ।
ਇਹ ਮਹਾਰਾਸ਼ਟਰ।
ਐ ਲੱਗਦਾ ਸ਼ੀਸ਼ੇ ਹੁਣ ਵੀ ਗਏ ਤੇ ਹੁਣ ਵੀ ਗਏ।
ਤੇ ਪਹਿਲਾਂ ਆਪਣੇ ਵੀ ਏਦਾਂ ਹੀ ਸੀ।
ਹਾਂ।
ਹੁਣ ਹੀ ਨਵੀਆਂ ਪਾਈਆਂ ਨਾ। ਇਹ NPT।
Yes. ਚਲੋ ਵੀ ਮਿਲਦੇ ਆ ਮਿੱਤਰੋ ਅੱਗੇ। ਦੇਖੋ ਬਈ ਮਿੱਤਰੋ ਹੁਣ ਮੌਸਮ।
ਬਿਲਡਿੰਗ ਹੁੰਦੀ ਭੈਣ ਚੋ ਉੱਚੀ ਬਾਹਲੀ, ਹੋਰ ਤਰ੍ਹਾਂ ਹੀ ਲੱਗਦੀ। ਆਹ ਗੋਆ, ਉਹ ਲੱਗੀ ਗੋਆ ਓਏ। ਉਹ
ਕਿਹੜਾ ਸ਼ੀਸ਼ਾ ਖੁੱਲ ਗਿਆ? ਤੁਹਾਡਾ ਖੁੱਲ ਗਿਆ?
ਇਹਨੇ ਖੋਲ੍ਹਿਆ ਮੇਰਾ।
ਨਹੀਂ, ਮੈਂ ਖੋਲ੍ਹਣ ਦਿਆ। ਲਓ ਵੀ ਮਿੱਤਰੋ, ਦੇਖੋ। ਕਿਹੜਾ ਪਿੰਡ ਹੈ? ਮਿੰਨੀ ਗੋਆ। ਕਰ ਦੋ ਬੰਦ। ਮਿੱਤਰੋ, ਮੀਂਹ ਹੋ ਗਿਆ ਸ਼ੁਰੂ, ਬਹੁਤ ਹੀ ਜ਼ਿਆਦਾ। ਕੌਣ ਕੱਟਦਾ ਮਾਮਾ PF?
ਮਾਮਾ।
ਸੁੱਤਾ ਪਿਆ। ਕੌਣ ਕਹਿੰਦਾ? ਓ ਜਾ। ਉਹ ਮਾਮਾ, ਬੈਂਕ ਵਾਲੇ 300 ਰੁਪਈਆ ਨਹੀਂ ਕੱਟਦੇ ਹੁੰਦੇ ਚੈੱਕ ਲਾਏ ਤੇ, ਉਹ ਕੱਟਦੇ। PF ਤੁਹਾਡਾ ਕਿਤੇ ਦਾ? PF ਜੇ 1000 ਰੁਪਈਆ ਕੱਟਦੇ, ਜੇ 1000 ਤੋਂ ਵੱਧ ਕੱਟਦੇ, ਕੱਟ। ਹਾਂ, ਕੰਪਨੀ ਨੇ, ਹਾਂ। ਓ ਜਾ। ਲੋ ਵੀ ਮਿੱਤਰੋ, ਮੀਂਹ ਪੈਣ ਵਾਲੇ। ਅੱਜ ਵੀ ਕੰਮ ਨਹੀਂ ਹੋਣਾ ਲੱਗਦਾ। ਅੱਜ ਮਾਰਕੀਟ ਵੇਖੋ ਲੱਗਦੀ ਕਿ ਨਹੀਂ?
ਲੱਗ ਗਈ ਮਾਰਕੀਟ ਤੇ।
ਲੱਗ ਗਈ।
ਭਾਗਾਂ ਵਾਲਾ ਵਾਜਾਂ ਮਾਰਦਾ।
ਵਾਛੜ ਕਿੰਨੀ ਆਉਂਦੀ।
ਬਸ ਏਦਾਂ ਹੀ ਪੈਂਦੇ ਰਹੇ 5-6 ਵਜੇ ਤੱਕ।
ਬਾਹਰ ਪੈਣਾ ਹੀ ਆਉਣਾ। ਉਹ ਕਿੱਥੋਂ ਤੱਕ ਵਾਛੜ ਹੈਗੀ ਓਏ?
ਆ ਜਾ ਪਿੱਛੇ ਨੂੰ ਫਿਰ ਹੋਰ।
ਆ ਜਾ, ਅੰਦਰ ਹੀ ਚੱਲੀਏ, ਬਾਹਰ ਪਿੱਛੇ ਨੂੰ ਕੀ ਕੰਮ।
ਚੱਲ ਸੇਵਕਾ, ਇੱਥੇ ਕੰਮ।
ਚੱਲ ਸੇਵਕਾ, ਇੱਥੇ ਕੰਮ ਖਤਰੇ ਵਾਲਾ ਹੀ, ਅੰਦਰ ਹੀ ਜਾਣਾ ਪੈਣਾ। ਆ ਜਾ।
ਚੱਲ ਗਏ ਜੇ।